ਮੇਥੇ ਦੀ ਗਰਮੀ ਤੋਂ ਬਹੁਤ ਹੋ ਗਿਆ ਇਹਦੇ ਵਿੱਚ ਤੁਸੀਂ ਇਹ ਲੈੜਾ ਕੀ ਹੈ ਇਹ ਨਾਰਮਲ ਹੀ ਚੀਜ਼ਾਂ ਨੇ ਇਹ ਸਭ ਤੋਂ ਪਹਿਲਾਂ ਸ਼ਰਦ ਚੀਨੀ ਜਿਵੇਂ ਕਈ ਜਗ੍ਹਾ ਦੇ ਸੁਣਿਆ ਉਹਨਾਂ ਨੂੰ ਇਹ ਹੀ ਨਹੀਂ ਪਤਾ ਵੀ ਸ਼ਰਦ ਚੀਨੀ ਹੁੰਦੀ ਕੀ ਉਹਨਾਂ ਨਾਲ ਇੱਜ਼ਤ ਚੁਰ ਕੇ ਉਹਨਾਂ ਜਾਣਦੇ ਨੇ ਵੀ ਅਸੀਂ ਬੜੇ ਪੁਰਾਣੇ ਵਾਏ ਦਾ ਸਾਨੂੰ ਪਤਾ ਹੈ ਉਹਨਾਂ ਨੂੰ ਸ਼ਰਦ ਚੀਨੀ ਬਾਰੇ ਨਹੀਂ ਪਤਾ ਮੈਂ ਦੱਸਣਾ ਚਾਹੁੰਦਾ ਵੀ ਸ਼ਰਦ ਚੀਨੀ ਕਾਲੀ ਮਿਰਚ ਵਰਗੀ ਹੁੰਦੀ ਏ ਕਾਲੀ ਮਿਰਚ ਵਰਗੀ ਉਹਨੂੰ ਨਿੱਕੀ ਜੀ ਡੰਡੀ ਹੁੰਦੀ ਏ ਬੂੰਡੀ ਹੁੰਦੀ ਏ ਜੀ ਉਹਨੂੰ ਕਹਿੰਦੇ ਨੇ ਸ਼ਰਦ ਚੀਨੀ ਜੀ ਅੱਗੇ ਹੁੰਦੀ ਹੈ ਤਵਾਸ਼ੀਰ ਜੀ ਤਵਾਸ਼ੀਰ ਉਹ ਚੀਜ਼ ਆ ਜਿਹਨੂੰ ਪੰਸ ਲੋਚਨ ਵੀ ਜਾਂਦੇ ਨੇ ਤੇ ਇਹ ਇਹ ਗਾਇ ਵਾਸ ਦਾ ਨੂੰ ਗੂੰਦ ਜੀ ਉਹ ਜਿਹੜੀ ਏ ਉਹ ਲੈਣੀ ਹੈ ਬਰੋਬਰ ਮਾਤਰਾ ਚ ਫਿਰ ਨਿੱਕੀ ਲਾਤੀ ਲੈਣੀ ਹੈ ਤੇ ਇਕੱਠਾ ਹੱਤਾ ਲੈਣਾ ਜਿਵੇਂ ਉਹ 20 20 ਗ੍ਰਾਮ ਇਕੱਠਾ 10 ਗ੍ਰਾਮ ਤੇ ਕੁਜਾ ਮਿੱਟੀ 40 ਜਾਂ 50 ਗ੍ਰਾਮ ਠੀਕ ਹੈ ਜੀ ਇਹਦਾ ਰਗੜ ਕੇ ਤੁਸੀਂ ਇੱਕ ਪਾਊਡਰ ਬਣਾ ਲਓ ਆ ਕਿਸੇ ਨੂੰ ਵੀ ਇਸ ਤਰ੍ਹਾਂ ਗਰਮੀ ਲੱਗਦੀ ਹੋਵੇ ਲੀਵਰ 'ਚ ਗਰਮੀ ਪੈ ਜਾਂਦੀ ਹੋਵੇ ਸਵੇਰੇ ਉੱਠਦਿਆਂ ਨਾਲ ਵੋਮਿਟ ਆਉਂਦੀ ਹੋਵੇ ਸਰੀਰ ਜਿਆਦਾ ਜਿਹੜਾ ਹੈ ਇੰਨੀ ਗਰਮੀ ਨੂੰ ਫੀਲ ਕਰਦਾ ਹੋਵੇ ਜਦੋਂ ਤੁਸੀਂ ਫਿਰ ਸਾਹ ਲਵੋਗੇ ਐਂ ਜਾਪੇਗਾ ਜਿਵੇਂ ਅੰਦਰ ਕਲਿਮੀਨੇਟਰ ਦੀ ਫ੍ਰਿਜ ਤੁਹਾਡੇ ਫਿੱਟ ਹੋ ਗਈ ਪਰ ਗਰਮੀ ਗੁਰ ਵੀ ਅੰਕਲ ਇਦਾਂ ਦਾ ਕੁਝ ਨਹੀਂ ਲੱਗਦੀ ਉਹ ਤਾਂ ਜਦੋਂ ਮਤਲਬ ਗੱਡੀ ਵਾਰ ਖੜੀ ਆਪਾਂ ਪਹਿਲੇ ਚਾਹ ਲੱਗੇ ਭਾਵੇਂ ਤੁਸੀਂ ਐ ਤਪਦੀ ਜਿਵੇਂ ਜਾ ਜੋ ਤੁਸੀਂ ਅੰਦਰ ਹੋ ਇੰਨੇ ਠੰਡੇ ਹੋਣਾ ਕਾਂਤੀ ਸ਼ੁਰੂ ਹੋ ਜਾਓਗੇ ਪੂਰੇ ਠੀਕ ਹੈ ਤੇ ਲੈਣੀ ਇਹ ਚਾਹ ਜਿਵੇਂ ਚਮਚੇ ਦਾ ਚੌਥਾ ਹਿੱਸਾ ਗਾਹੂ ਦੇ ਦੁੱਧ ਦੀ